ਬਾਬਾ ਈਸ਼ਰ ਸਿੰਘ ਦੀ ਤੁਹਾਡੀ ਜੈ ਹੋਵੇ, ਬਾਬਾ ਈਸ਼ਰ ਸਿੰਘ ਦੀ ਤੁਹਾਡੀ ਜੈ ਹੋਵੇ। ਬਾਬਾ ਈਸ਼ਰ
ਤੁਸੀਂ ਸਿੱਧੀਆਂ ਕੀਤੀਆਂ, ਬਦਲਿਆ ਤਕਦੀਰਾਂ ਨੂੰ, ਸਾਹੀ ਤੁਸੀਂ ਸੁੱਖ ਭਗਾਏ, ਅਦਨਿਆ ਫਕੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਪਿਆਰੇ ਬਾਬਾ ਈਸਰ ਸ੍ਰੀ ਨਾਨਕ ਸਾਹਿਬ ਕਲੇਰਾਂ ਵਾਲੇ, ਜਿਨ੍ਹਾਂ ਦਾ 62ਵਾਂ ਬਰਸੀ ਦਾ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਤੇ ਹੁਣੇ ਹੀ ਨਗਰ ਕੀਰਤਨ ਜੋ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਪਹੁੰਚੀਆਂ। ਤੋ ਅੱਜ ਰਾਤ ਨੂੰ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਣੇ, ਰੈਣ ਸਬਾਈ ਕੀਰਤਨ ਹੋਣਾ। ਕੱਲ੍ਹ ਸੁਬਾਹ ਅੰਮ੍ਰਿਤ ਵੇਲੇ ਅੰਮ੍ਰਿਤ ਸੰਚਾਰ ਹੋਣਾ। ਔਰ ਬਾਬਾ ਜੀ ਦੇ ਇਸ ਬਰਸੀ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਸਾਰੇ ਸੰਗਤਾਂ ਨੂੰ ਮੈਂ ਵਧਾਈ ਦਿੰਦਾ ਕਿ ਜਿਹੜੀਆਂ ਸੰਗਤਾਂ ਇੱਥੇ ਆ ਰਹੀਆਂ ਨੇ, ਲਾਹਾ ਲਾਭ ਪ੍ਰਾਪਤ ਕਰ ਰਹੀਆਂ ਨੇ। ਔਰ ਨਾਲ ਹੀ ਧੰਨ ਬਾਬਾ ਈਸਰ ਸਿੰਘ ਜੀ ਅੱਜ ਦੁਨੀਆ ਕਿਉਂ ਯਾਦ ਕਰਦੀ ਆ? ਕਿਉਂਕਿ ਉਹਨਾਂ ਨੇ ਬੜੀ ਤੇਜ਼ੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕੀਤਾ ਔਰ ਸਤਿਕਾਰ ਕਰਵਾਇਆ ਔਰ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਵਾਇਆ ਸੰਗਤਾਂ ਨੂੰ। 7.5 ਲੱਖ ਪ੍ਰਾਣੀ ਨੂੰ ਬੜੇ ਥੋੜ੍ਹੇ ਸਮੇਂ ਅਰਸੇ ਵਿੱਚ ਅੰਮ੍ਰਿਤ ਛਕਾਇਆ ਗਿਆ। ਸੋ ਇਸ ਲਈ ਬਾਬਾ ਜੀ ਨੇ ਸਿੱਖੀ ਦਾ, ਕੌਮ ਦਾ ਜੋ ਕਾਰਜ ਹੈ, ਕੰਮ ਹੈ, ਬੜਾ ਚੜ੍ਹਦੀ ਕਲਾ ਦੇ ਵਿੱਚ ਕੀਤਾ ਤੇ ਉਹਨਾਂ ਦਾ ਜਿੰਨਾ ਵੀ ਸ਼ੁਕਰਾਨਾ ਕਰ ਲਈਏ, ਉਨਾ ਹੀ ਥੋੜ੍ਹਾ ਏ। ਤੇ ਸਮੂਹ ਸੰਗਤਾਂ ਨੂੰ ਦਾਸ ਫਿਰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੀਰਤਨ ਕੱਢਿਆ ਗਿਆ ਬਾਬਾ ਜੀ ਦੀ ਬਰਸੀ ਦਾ ਜੀ, ਸੰਗਤਾਂ ਨੂੰ ਕੀ ਕਹੋਗੇ ਜੀ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਠਾਠਾਂ ਮਾਰਦਾ ਇਕੱਠ, ਇਹ ਨਗਰ ਕੀਰਤਨ 62ਵੀਂ ਬਰਸੀ ਬਾਬਾ ਈਸਰ ਸਿੰਘ ਜੀ ਮਹਾਰਾਜ ਦੀ, ਉਹਨਾਂ ਦੀ ਬਰਸੀ ਤੇ ਵਿਸ਼ੇਸ਼ ਤੌਰ ਤੇ ਨਗਰ ਕੀਰਤਨ ਭਾਵੇਂ ਬਾਰਿਸ਼ ਵੀ ਥੋੜ੍ਹੀ ਥੋੜ੍ਹੀ ਪੈ ਰਹੀ ਸੀ, ਪਰ ਸੰਗਤਾਂ ਬਾਰਿਸ਼ ਦੇ ਵਿੱਚ ਵੀ ਨਾਲ ਸਰੋਵਰ ਤੇ ਗੁਰੂ ਸਾਹਿਬ ਦੇ ਨਾਲ ਨਾਲ ਰਹੀਆਂ, ਨਗਰ ਕੀਰਤਨ ਕੱਢਿਆ ਗਿਆ। ਇਸ ਪ੍ਰੋਗਰਾਮ ਤੇ ਜਿੰਨੀਆਂ ਸਿੱਖ ਸੰਗਤਾਂ ਬਾਹਰ ਅੰਦਰ ਬਾਹਰਲੇ ਮੁਲਕਾਂ 'ਚ ਬੈਠੀਆਂ, ਦੇਸਾਂ ਵਿਦੇਸ਼ਾਂ 'ਚ ਬੈਠੀਆਂ, ਜਿੰਨੇ ਸੇਵਾ ਕਰਨ ਵਾਲੇ, ਸਾਰੀਆਂ ਜਿੰਨੀਆਂ ਵੀ ਸੰਗਤਾਂ, ਬਾਬਾ ਜੀ ਦਾ ਬਹੁਤ ਵੱਡਾ ਪਰਿਵਾਰ ਹੈ। ਅਸੀਂ ਸਾਰਿਆਂ ਨੂੰ ਆਪਣੇ ਵੱਲੋਂ ਵਧਾਈ ਦਿੰਦੇ ਹਾਂ, ਵਧਾਈ ਦਿੰਦੇ ਹਾਂ। ਪਹਿਲੀ ਗੱਲ ਤਾਂ ਸ਼ਾਮ ਦੇ ਟਾਈਮ ਤੇ ਸ੍ਰੀ ਅਖੰਡ ਪਾਠਾਂ ਦੇ ਭੋਗ ਪੈਣੇ ਹੈ, ਜਿਹੜੇ 146 ਪਾਠ ਪ੍ਰਕਾਸ਼ ਹੈ, 87ਆਂ ਦੇ ਪਹਿਲਾਂ ਪੈ ਚੁੱਕੇ ਹੈ, ਕੁਛ ਇੱਧਰ 187 ਪਾਠ ਸੀ, ਸਾਰੇ ਰਲ ਕੇ 430 ਅਖੰਡ ਪਾਠਾਂ ਦੀ ਅਰਦਾਸ ਹੋਵੇਗੀ ਸ਼ਾਮ ਦੇ ਟਾਈਮ। ਤੇ ਸਾਰਿਆਂ ਮਹਾਂਪੁਰਸ਼ਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਾਨਕਸਰ ਤੋਂ 18 ਅਕਤੂਬਰ ਨੂੰ 9 ਵਜੇ ਬੜਾ ਵਿਸ਼ਾਲ ਨਗਰ ਕੀਰਤਨ ਨਿਕਲੇਗਾ, ਸ੍ਰੀ ਅਨੰਦਪੁਰ ਸਾਹਿਬ ਜਾਵੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਸਾਰੇ ਹੁੰਮ ਹੁਮਾ ਕੇ ਆਓ ਤੇ ਨਾਲ ਚੱਲੋ, ਗੁਰੂ ਸਾਹਿਬ ਦੀਆਂ ਖੁਸ਼ੀਆਂ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।